ਗਿਆਨੀ ਹਰਪ੍ਰੀਤ ਸਿੰਘ ਨੂੰ ਲੈ ਕੇ ਵੱਖ-ਵੱਖ ਕਿਸਮ ਦੀਆਂ ਚਰਚਾਵਾਂ ਸ਼ੁਰੂ ਹੋ ਗਈਆਂ ਨੇ ਕਿ ਕੀ ਗਿਆਨੀ ਹਰਪ੍ਰੀਤ ਸਿੰਘ ਹੁਣ ਸਿਆਸੀ ਸਫ਼ਰ ਸ਼ੁਰੂ ਕਰਨ ਲੱਗੇ ਨੇ, ਕੀ ਗਿਆਨੀ ਹਰਪ੍ਰੀਤ ਸਿੰਘ ਹੁਣ ਪੰਥਕ ਮਸਲਿਆਂ ਤੋਂ ਹਟ ਕੇ ਸਿਆਸਤ ਵੱਲ ਪੈਰ ਧਰਨ ਲੱਗੇ ਨੇ। ਹਾਲਾਂਕਿ ਗਿਆਨੀ ਹਰਪ੍ਰੀਤ ਸਿੰਘ ਵਾਰ-ਵਾਰ ਇਹ ਗੱਲ ਕਹਿੰਦੇ ਆ ਕਿ ਉਹ ਪੰਥ ਦੇ ਨੇ ਔਰ ਉਹਨਾਂ ਦਾ ਸਾਰਾ ਜੀਵਨ ਪੰਥ ਨੂੰ ਸਮਰਪਿਤ ਹੈ, ਪਰ ਸਿਆਸੀ ਲੀਡਰਾਂ ਦੇ ਨਾਲ ਉਹਨਾਂ ਦੀਆਂ ਜਿਹੜੀਆਂ ਮੁਲਾਕਾਤਾਂ ਨੇ ਉਹ ਹੁਣ ਕੁਝ ਅਲੱਗਾ ਗੱਲਾਂ ਉਭਾਰਦੀਆਂ ਨਜ਼ਰ ਆ ਰਹੀਆਂ ਨੇ, ਜਾਂ ਕਹਿ ਦਈਏ ਕਿ ਕੁਝ ਅਲੱਗਾ ਗੱਲਾਂ ਉੱਭਰਦੀਆਂ ਨਜ਼ਰ ਆ ਰਹੀਆਂ ਇਹਨਾਂ ਮਸਲਿਆਂ ਦੇ ਆਧਾਰ ਦੇ ਉੱਤੇ। ਕਿਉਂਕਿ ਜੇ ਗੱਲ ਕਰਦੇ ਹਾਂ ਗਿਆਨੀ ਹਰਪ੍ਰੀਤ ਸਿੰਘ ਦੀ, ਤਾਂ ਗਿਆਨੀ ਹਰਪ੍ਰੀਤ ਸਿੰਘ ਲੰਘੇ ਦਿਨੀ ਭਾਈ ਅੰਮ੍ਰਿਤਪਾਲ ਸਿੰਘ ਦੇ ਪਰਿਵਾਰ ਦੇ ਨਾਲ ਵੀ ਮਿਲੇ, ਯਾਨੀ ਕਿ ਉਹਨਾਂ ਦੇ ਪਿਤਾ ਦੇ ਨਾਲ ਮੁਲਾਕਾਤ ਹੋਈ ਔਰ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਨਾਲ ਮੁਲਾਕਾਤ ਤੋਂ ਬਾਅਦ ਗਿਆਨੀ ਹਰਪ੍ਰੀਤ ਸਿੰਘ ਨੇ ਇੱਕ ਵੱਡਾ ਐਲਾਨ ਵੀ ਕੀਤਾ। ਐਲਾਨ ਕਹਿ ਦਈਏ ਜਾਂ ਭਾਸ਼ਣ ਕਹਿ ਦਈਏ, ਗਿਆਨੀ ਹਰਪ੍ਰੀਤ ਸਿੰਘ ਦਾ ਉਹ ਭਾਸ਼ਣ ਜਿਹੜਾ ਉਹ ਚਰਚਾ ਦਾ ਕਾਰਨ ਬਣ ਗਿਆ ਹੈ। ਔਰ ਖਾਸ ਤੌਰ ਦੇ ਉੱਤੇ ਉਸ ਤੋਂ ਠੀਕ ਪਹਿਲਾਂ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਨਾਲ ਮੁਲਾਕਾਤ ਹੋਣੀ, ਕਿਉਂਕਿ ਇੱਕ ਪਾਸੇ ਸ਼੍ਰੋਮਣੀ ਅਕਾਲੀ ਦਲ ਵਾਰਿਸ ਪੰਜਾਬ ਦੇ ਪਾਰਟੀ ਬਣਾ ਦਿੱਤੀ ਗਈ ਹੈ ਜਿਸ ਦੀ ਪ੍ਰਧਾਨਗੀ ਭਾਈ ਅੰਮ੍ਰਿਤਪਾਲ ਸਿੰਘ ਕਰ ਰਹੇ ਨੇ, ਦੂਜੇ ਪਾਸੇ ਚਰਚਾਵਾਂ ਵੀ ਚੱਲੀਆਂ ਸੀ ਕਿ ਭਾਈ ਅੰਮ੍ਰਿਤਪਾਲ ਸਿੰਘ ਜਿਹੜੇ ਨੇ ਉਹ ਆਪਣੀ ਪਾਰਟੀ ਦੇ ਵਿਸਥਾਰ ਬਾਰੇ ਵੀ ਕੰਮਕਾਰ ਕਰਦੇ ਪਏ, ਜਾਂ ਉਹਨਾਂ ਦਾ ਪਰਿਵਾਰ ਕਹਿ ਲਈਏ ਕਿ ਵਿਸਥਾਰ ਵਾਸਤੇ ਕੰਮਕਾਰ ਕਰਦਾ ਪਿਆ। ਔਰ ਉਹਦੇ ਦਰਮਿਆਨ ਗਿਆਨੀ ਹਰਪ੍ਰੀਤ ਸਿੰਘ ਦੀ ਚਰਚਾ, ਇਹ ਕਿਹਾ ਜਾਣ ਲੱਗ ਗਿਆ ਸੀ ਕਿ ਗਿਆਨੀ ਹਰਪ੍ਰੀਤ ਸਿੰਘ ਹੁਣ ਸਿਆਸਤ ਵੱਲ ਦਾ ਰੁਝਾਨ ਜਿਹੜਾ ਉਹ ਰੱਖਣਗੇ। ਬੀਜੇਪੀ ਨਾਲ ਵੀ ਜੋੜ ਕੇ ਉਹਨਾਂ ਨੂੰ ਦੇਖਿਆ ਜਾ ਰਿਹਾ ਸੀ ਜਾਂ ਵੱਖ-ਵੱਖ ਆਧਾਰ ਦੇ ਉੱਤੇ ਉਹਨਾਂ ਦੇ ਨਾਲ ਜਾਂ ਉਹਨਾਂ ਦੇ ਬਾਰੇ ਸਵਾਲ ਜਿਹੜੇ ਨੇ ਉਹ ਕੀਤੇ ਜਾ ਰਹੇ ਸੀ। ਇਹਦੇ ਦਰਮਿਆਨ ਹੁਣ ਭਾਈ ਅੰਮ੍ਰਿਤਪਾਲ ਸਿੰਘ ਦੇ ਪਿਤਾ ਦੇ ਨਾਲ ਮੁਲਾਕਾਤ ਚਰਚਾਵਾਂ ਦੇ ਵਿੱਚ ਕਿਉਂ ਹੋਈ ਹੈ ਮੁਲਾਕਾਤ, ਕਿਸ ਕਾਰਨ ਵਸ ਹੋਈ ਹੈ ਔਰ ਕੀ ਕੁਝ ਬੋਲੇ ਗਿਆਨੀ ਹਰਪ੍ਰੀਤ ਸਿੰਘ ਇਸ ਤੋਂ ਬਾਅਦ, ਆਓ ਸੁਣਦੇ ਹਾਂ।
ਅੱਜ ਆਪਾਂ ਭਾਈ ਸੰਦੀਪ ਸਿੰਘ, ਜੋ ਦੀਪ ਸਿੱਧੂ ਦੇ ਨਾਮ ਨਾਲ ਵਧੇਰੇ ਜਾਣੇ ਜਾਂਦੇ ਹੈ ਪੰਥਕ ਸਫਾਂ ਦੇ ਵਿੱਚ, ਉਹਨਾਂ ਦੀ ਯਾਦ ਵਿੱਚ ਹੋ ਰਹੇ ਸਮਾਗਮ ਦੇ ਵਿੱਚ ਹਾਜ਼ਰੀਆਂ ਭਰਨ ਵਾਸਤੇ ਇਕੱਠੇ ਆਏ। ਅੱਜ ਜਦੋਂ ਮੈਂ ਆ ਰਿਹਾ ਸੀ, ਆ ਗੇਟ ਦੇ ਉੱਤੇ ਇੱਕ ਮੀਡੀਆ ਵਾਲਾ ਵੀਰ ਮੈਨੂੰ ਸਵਾਲ ਪੁੱਛਦਾ ਹੈ ਕਿ ਦੀਪ ਸਿੱਧੂ ਜਿਹੜਾ ਹੈ ਉਹ ਕਲੀਨ ਸ਼ੇਪ ਸੀ, ਤੁਸੀਂ ਉਹਨੂੰ ਆਗੂ ਕਿਵੇਂ ਸਵੀਕਾਰਦੇ ਹੋ, ਕਿਵੇਂ ਸਤਿਕਾਰਦੇ ਹੋ? ਮੈਂ ਇਹ ਦੱਸ ਦੇਣਾ ਚਾਹੁੰਦਾ ਕਿ ਗੁਰੂ ਕਾ ਖਾਲਸਾ ਪੰਥ ਜਿਹੜਾ ਹੈ ਉਹ ਅਕਿਰਤ ਘਣ ਨਹੀਂ ਹੁੰਦਾ। ਜਿਹੜਾ ਵੀ ਗੁਰੂ ਗ੍ਰੰਥ ਦੀ ਗੱਲ ਕਰਦਾ ਹੈ, ਗੁਰੂ ਪੰਥ ਦੀ ਗੱਲ ਕਰਦਾ ਹੈ, ਚਾਹੇ ਉਹ ਹਿੰਦੂ ਹੋਵੇ, ਚਾਹੇ ਉਹ ਮੁਸਲਮਾਨ ਹੋਵੇ, ਚਾਹੇ ਉਹ ਬੋਧੀ ਹੋਵੇ, ਚਾਹੇ ਜੈਨੀ ਹੋਵੇ, ਖਾਲਸਾ ਪੰਥ ਜਿਹੜਾ ਉਹਨੂੰ ਆਪਣੇ ਦਿਲਾਂ ਦੇ ਵਿੱਚ ਵਸਾ ਕੇ ਰੱਖਦਾ ਹੈ। ਆ ਮਲੇਰਕੋਟਲੇ ਦੀ ਉਦਾਹਰਣ ਜਿਹੜੀ ਹੈ ਸਾਡੇ ਸਾਹਮਣੇ ਹੈ। ਮਲੇਰਕੋਟਲੇ ਦੇ ਨਵਾਬ ਨੇ ਹਾਅ ਦਾ ਨਾਰਾ ਮਾਰਿਆ, ਅਸੀਂ ਅੱਜ ਤੱਕ ਨਹੀਂ ਭੁੱਲੇ, ਉਹ ਦਿਨ ਵੀ ਮਨਾਉਣੇ ਆ। ਤੇ ਭਾਈ ਸੰਦੀਪ ਸਿੰਘ ਤਾਂ ਸਾਡਾ ਬੱਚਾ ਸੀ, ਜੇ ਉਹਨੇ ਗੁਰੂ ਗ੍ਰੰਥ, ਗੁਰੂ ਪੰਥ ਦੀ ਗੱਲ ਕੀਤੀ ਹੈ ਤੇ ਅਸੀਂ ਉਹਨੂੰ ਸਤਿਕਾਰ ਕਿਉਂ ਨਾ ਦਈਏ, ਕਿਉਂ ਉਹਨੂੰ ਮਾਣ ਨਾ ਦਈਏ? ਦੇਵਾਂਗੇ। ਜਿਹੜਾ ਵੀ ਗੁਰੂ ਗ੍ਰੰਥ ਦੀ, ਗੁਰੂ ਪੰਥ ਦੀ ਗੱਲ ਕਰੇਗਾ ਉਹ ਸਾਡੇ ਲਈ ਸਤਿਕਾਰਤ ਹੋਏਗਾ। ਜਿਹੜਾ ਪੰਜਾਬ ਪੰਜਾਬੀਅਤ ਦੀ ਗੱਲ ਕਰੇਗਾ ਸਾਡੇ ਲਈ ਸਤਿਕਾਰਤ ਹੋਏਗਾ, ਅਸੀਂ ਉਹਨੂੰ ਸਤਿਕਾਰ ਦੇਵਾਂਗੇ। ਇੱਕ ਵਾਰ ਭਾਈ ਸੰਦੀਪ ਸਿੰਘ ਮੇਰੇ ਕੋਲ ਵੀ ਆਏ ਸੀ ਤਖਤ ਸ੍ਰੀ ਦਮਦਮਾ ਸਾਹਿਬ। ਅਸੀਂ 2.5-3 ਘੰਟੇ ਜਿਹੜਾ ਬੈਠੇ ਸੀ ਔਰ ਬੜੀਆਂ ਗੰਭੀਰ ਵਿਚਾਰਾਂ ਕੀਤੀਆਂ ਸੀ। ਉਹਨਾਂ ਨੇ ਮੈਨੂੰ ਇੱਕ ਪ੍ਰਸ਼ਨ ਕੀਤਾ ਸੀ, ਕਹਿੰਦੇ ਸਿੱਖ ਸ਼ਕਤੀ ਨੂੰ ਤੁਸੀਂ ਕਿਵੇਂ ਵੇਖਦੇ ਹੋ ਔਰ ਸਿੱਖ ਸ਼ਕਤੀ ਦਾ ਸਰੋਤ ਸਭ ਤੋਂ ਵੱਡਾ ਇਹ ਕੀ ਹੈ? ਸਿੱਖ ਸ਼ਕਤੀ ਦਾ ਸਭ ਤੋਂ ਵੱਡਾ ਜਿਹੜਾ ਸਰੋਤ ਹੈ, ਸੋਮਾ ਹੈ, ਜਿੱਥੋਂ ਸਿੱਖ ਸ਼ਕਤੀ ਫੁੱਟਦੀ ਹੈ, ਉਹ ਗੁਰੂ ਗ੍ਰੰਥ ਸਾਹਿਬ ਹੈ ਤੇ ਸ੍ਰੀ ਅਕਾਲ ਤਖਤ ਸਾਹਿਬ ਹੈ। ਗੁਰੂ ਗ੍ਰੰਥ ਸਾਹਿਬ ਗੁਰਬਾਣੀ ਨਾਲ ਸਤਿਗੁਰਾਂ ਨੇ ਸਾਨੂੰ ਜੋੜਿਆ ਤੇ ਤਖਤਾਂ ਨਾਲ ਜਾਂ ਗੁਰਧਾਮਾਂ ਨਾਲ ਸਾਨੂੰ ਜੋੜਿਆ, ਜਿੱਥੇ ਸੰਗਤ ਜੁੜਦੀ ਹੈ, ਚਾਹੇ ਉਹ ਸ੍ਰੀ ਅਕਾਲ ਤਖਤ ਸਾਹਿਬ ਹੈ, ਚਾਹੇ ਉਹ ਸੱਚਖੰਡ ਸ੍ਰੀ ਹਰਿਮੰਦਰ ਸਾਹਿਬ ਹੈ, ਚਾਹੇ ਉਹ ਪਿੰਡ ਦਾ ਗੁਰਦੁਆਰਾ। ਜਿੰਨਾ ਚਿਰ ਸਿੱਖ ਆਪਣੇ ਗੁਰਧਾਮਾਂ ਨਾਲ ਜੁੜਿਆ, ਜਿੰਨਾ ਚਿਰ ਸਿੱਖ ਗੁਰੂ ਗ੍ਰੰਥ ਸਾਹਿਬ ਨਾਲ ਜੁੜਿਆ, ਦੁਨੀਆ ਦੀ ਕੋਈ ਤਾਕਤ ਜਿਹੜੀ ਹੈ ਉਹ ਸਿੱਖਾਂ ਨੂੰ ਮਾਰ ਨਹੀਂ ਸਕਦੀ। ਅਬਦਾਲੀ ਨੇ ਪੁੱਛਿਆ ਸੀ ਨਾ ਇੱਥੋਂ ਦੇ ਹਾਰੇ ਹੋਏ ਮੁਗਲ ਸ਼ਾਸਕਾਂ ਨੂੰ, ਕਹਿੰਦਾ ਇਹ ਕੌਣ ਹੈ ਪੰਜਾਬ ਦੀ ਧਰਤੀ ਦੇ ਉੱਤੇ ਜਿਹੜਾ ਮੇਰਾ ਅੱਗਾ ਰੋਕ ਲੈਂਦੇ ਨੇ? ਉਹ ਹਾਰੇ ਹੋਏ ਮੁਗਲ ਸ਼ਾਸਕ ਜਿਹੜੇ ਉਹ ਅਬਦਾਲੀ ਨੂੰ ਕਹਿੰਦੇ ਇਹ ਸਿੱਖ ਨੇ ਜੀ। ਕਹਿੰਦਾ ਤੁਸੀਂ ਮਾਰੇ ਨਹੀਂ ਇਹ? ਉਹ ਹਾਰੇ ਹੋਏ ਮੁਗਲ ਸ਼ਾਸਕ ਕਹਿਣ ਲੱਗੇ ਤੁਸੀਂ ਮਾਰ ਕੇ ਦੇਖ ਲਓ, ਸਾਡੇ ਤੋਂ ਤਾਂ ਨਹੀਂ ਮਰੇ। ਉਹ ਕਹਿੰਦਾ ਇਹ ਮਰਦੇ ਕਿਉਂ ਨਹੀਂ? ਉਹ ਕਹਿੰਦੇ ਜੀ ਅਸੀਂ ਮਾਰਦੇ ਮਾਰਦੇ ਥੱਕ ਗਏ ਆ, ਜਿੰਨੇ ਅਸੀਂ ਮਾਰਦੇ ਆ ਦੁੱਗਣੇ ਪੈਦਾ ਹੋ ਜਾਂਦੇ ਆ। ਕਹਿੰਦੇ ਕਿਉਂ, ਕਿੱਥੋਂ ਪੈਦਾ ਹੋ ਜਾਂਦੇ ਆ? ਕਹਿੰਦੇ ਇੱਕ ਤਾਂ ਇਹਨਾਂ ਦਾ ਗ੍ਰੰਥ ਹੈ ਜੀ, ਇਹ ਉੱਥੋਂ ਨਿਕਲਦੇ ਨੇ। ਇੱਕ ਇਹਨਾਂ ਦਾ ਅੰਮ੍ਰਿਤਸਰ ਸਾਹਿਬ ਦੇ ਵਿੱਚ ਸਥਾਨ ਹੈ ਜੀ ਕੇਂਦਰੀ ਧਾਰਮਿਕ, ਉੱਥੋਂ ਨਿਕਲਦੇ ਨੇ, ਉੱਥੋਂ ਪੈਦਾ ਹੁੰਦੇ ਨੇ।
ਉਹਨੇ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਦੇ ਪਾਵਨ ਸਰੂਪਾਂ ਦੀ ਬੇਅਦਬੀਆਂ ਕਰਾਈਆਂ ਔਰ ਰਤਨ ਸਿੰਘ ਭੰਗੂ ਦੇ ਪ੍ਰਾਚੀਨ ਪੰਥ ਪ੍ਰਕਾਸ਼ ਦੇ ਵਿੱਚ ਜ਼ਿਕਰ ਹੈ ਕਿ ਖੂਹਾਂ ਦੇ ਵਿੱਚ ਗੁਰੂ ਗ੍ਰੰਥ ਸਾਹਿਬ ਦੇ ਸਰੂਪ ਸੁਟਵਾਏ ਉਸਨੇ। ਉਹਨੇ ਸ੍ਰੀ ਅਕਾਲ ਤਖਤ ਸਾਹਿਬ ਤੇ ਸ੍ਰੀ ਹਰਿਮੰਦਰ ਸਾਹਿਬ ਦੀ ਬੇਹਰਮਤੀ ਕਰਨ ਦਾ ਯਤਨ ਕੀਤਾ। ਉਹਨੇ ਗੁਰ ਕਹਿਣ ਦੇ ਉੱਤੇ ਪਾਬੰਦੀ ਲਾ ਦਿੱਤੀ ਕਿ ਜਦੋਂ ਕੋਈ ਗੁਰ ਕਹਿੰਦਾ ਮੈਨੂੰ ਇਉਂ ਲੱਗਦਾ ਜਿਵੇਂ ਗੁਰ ਕਹਿ ਰਿਹਾ। ਪਰ ਸਿੱਖ ਖਤਮ ਨਹੀਂ ਹੋਇਆ ਅਬਦਾਲੀ ਕੋਲੋਂ ਵੀ। ਕਿਉਂ? ਕਿਉਂਕਿ ਸਿੱਖ ਨਾ ਗੁਰੂ ਗ੍ਰੰਥ ਸਾਹਿਬ ਨਾਲੋਂ ਟੁੱਟੇ, ਨਾ ਆਪਣੇ ਗੁਰਧਾਮਾਂ ਨਾਲੋਂ, ਸ੍ਰੀ ਅਕਾਲ ਤਖਤ ਸਾਹਿਬ ਨਾਲੋਂ ਟੁੱਟੇ, ਆਪਣੀ ਸਰੋਤਾਂ ਨਾਲੋਂ ਟੁੱਟੇ। ਟੁੱਟੇ ਨਹੀਂ ਸਿੱਖ। ਅੱਜ ਵੀ ਸਿੱਖਾਂ ਨੂੰ ਮੁਕਾਉਣ ਦੇ ਜਿਹੜੇ ਯਤਨ ਹੈ ਉਹ ਬਹੁਤ ਵੱਡੀ ਪੱਧਰ ਤੇ ਹੋ ਰਹੇ ਹੈ ਔਰ ਅੱਜ ਵੀ ਸਿੱਖ ਮੁੱਕਣੇ ਨਹੀਂ ਹੈ ਸਿੱਖ ਵਿਰੋਧੀ ਲੌਬੀਆਂ ਤੋਂ। ਜਿੰਨਾ ਚਿਰ ਸਿੱਖ ਆਪਣੇ ਤਖਤਾਂ ਨਾਲ, ਆਪਣੇ ਗੁਰਧਾਮਾਂ ਨਾਲ ਖੜਾ, ਜਿੰਨਾ ਚਿਰ ਸਿੱਖ ਆਪਣੇ ਸਿੱਖ ਫਲਸਫੇ ਜਿਹਦਾ ਸਰੋਤ ਧੰਨ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਇਹਦੇ ਨਾਲ ਖੜਾ, ਇਹ ਮੁੱਕਣੇ ਨਹੀਂ ਹੈ, ਇਹ ਖਤਮ ਨਹੀਂ ਹੋਣੇ। ਸਿੱਖ ਸ਼ਕਤੀ, ਦੂਜਾ ਉਹਨਾਂ ਦਾ ਸਵਾਲ ਸੀ ਕਿ ਸਿੱਖ ਸ਼ਕਤੀ ਜਿਹੜੀ ਹੈ ਉਹ ਕਿੰਨੀ ਕੁ ਅਸਰਦਾਰ ਹੈ। ਮੈਂ ਉਹਨਾਂ ਨੂੰ ਕਿਹਾ ਕਿ ਸਿੱਖ ਸ਼ਕਤੀ ਬਹੁਤ ਅਸਰਦਾਰ ਹੈ। ਜੋ ਸਿੱਖ ਤਾਕਤ ਗੁਰਧਾਮਾਂ ਤੇ ਗੁਰੂ ਗ੍ਰੰਥ ਸਾਹਿਬ ਤੋਂ ਨਿਕਲਦੀ ਹੈ ਉਹ ਬਹੁਤ ਜ਼ਿਆਦਾ ਅਸਰਦਾਰ ਹੈ। ਜੇ ਕਿਤੇ ਇਕੱਠੀ ਹੋ ਕੇ ਉਹ ਸੰਸਾਰ ਦੀਆਂ ਸਮੱਸਿਆਵਾਂ ਦਾ ਮੁਕਾਬਲਾ ਕਰੇ, ਚਾਹੇ ਉਹ ਕੋਈ ਵੀ ਸਮੱਸਿਆ ਹੋਵੇ, ਚਾਹੇ ਉਹ ਦਿੱਲੀ ਦੇ ਤਖਤ ਦੀ ਸਮੱਸਿਆ ਹੋਵੇ, ਚਾਹੇ ਬੇਰੁਜ਼ਗਾਰੀ ਦੀ ਸਮੱਸਿਆ ਹੋਵੇ, ਚਾਹੇ ਉਹ ਕਾਸੇ ਦੀ ਸਮੱਸਿਆ ਹੋਵੇ, ਨਸ਼ਿਆਂ ਦੀ ਸਮੱਸਿਆ ਹੋਵੇ, ਅਨਪੜ੍ਹਤਾ ਦੀ ਸਮੱਸਿਆ ਹੋਵੇ, ਜੁਰਮ ਦੀ ਸਮੱਸਿਆ ਹੋਵੇ, ਜਿਹੜੀ ਮਰਜ਼ੀ ਸਮੱਸਿਆ ਹੋਵੇ, ਸਿੱਖ ਸ਼ਕਤੀ ਜਦੋਂ ਇਕੱਠੀ ਹੋ ਕੇ ਇਹਨਾਂ ਸਮੱਸਿਆ ਦੇ ਉੱਤੇ ਹਮਲਾਵਰ ਹੁੰਦੀ ਹੈ, ਇਹ ਸਮੱਸਿਆਵਾਂ ਖਤਮ ਹੋ ਜਾਂਦੀਆਂ। ਤੇ ਜਦੋਂ ਇਹ ਬਿਖਰੀ ਰਹਿੰਦੀ ਹੈ ਉਦੋਂ ਫਿਰ ਸਮੱਸਿਆਵਾਂ ਜਿਹੜੀਆਂ ਨੇ ਉਹ ਸਿੱਖ ਸ਼ਕਤੀ ਨੂੰ ਡੋਮੀਨੇਟ ਕਰ ਜਾਂਦੀਆਂ ਨੇ। ਅੱਜ ਜੋ ਸਾਡੀਆਂ ਸੰਸਥਾਵਾਂ ਦੇ ਉੱਤੇ ਕਾਬਜ਼ ਨੇ ਉਹਨਾਂ ਦੀ ਗਿਣਤੀ ਕੋਈ ਬਹੁਤੀ ਨਹੀਂ ਹੈ, ਹੈ ਤਾਂ ਸਿੱਖ ਹੀ, ਪਰ ਉਹਨਾਂ ਦੀ ਗਿਣਤੀ ਬਹੁਤੀ ਨਹੀਂ ਹੈ, ਸਿਰਫ 10% ਹੈ। 90% ਉਹਨਾਂ ਸਿੱਖਾਂ ਦੀ ਗਿਣਤੀ ਹੈ ਜਿਹੜੇ ਆਪਣੀਆਂ ਸੰਸਥਾਵਾਂ ਨੂੰ ਖੁਦ ਮੁਖਤਿਆਰ ਜਿਹੜਾ ਹੈ ਉਹ ਵੇਖਣਾ ਚਾਹੁੰਦੇ ਆ। ਫਿਰ ਕਮੀ ਕਿੱਥੇ ਹੈ? ਕਮੀ ਇੱਥੇ ਹੈ ਕਿ ਜਿਹੜੇ ਅਸੀਂ 90% ਅਸੀਂ ਆਪਣੀਆਂ ਸੰਸਥਾਵਾਂ ਨੂੰ ਖੁਦ ਮੁਖਤਿਆਰ ਵੇਖਣਾ ਚਾਹੁੰਦੇ ਹਾਂ, ਅਸੀਂ 10 ਹਿੱਸਿਆਂ ਦੇ ਵਿੱਚ ਵੰਡੇ ਹਾਂ।